ਇਨਸਾਨ ਕਿਸੇ ਪਰਾਏ ਰਿਸ਼ਤੇ ਦੇ ਲਈ ਆਪਣੇ ਮਾਤਾ-ਪਿਤਾ ਨਾਲ ਲੜਾਈ ਕਰਦੇ ਨੇ, ਦੂਸਰਿਆਂ ਤੋਂ ਲੈ ਕੇ ਸਨਮਾਨ ਉਹਨਾਂ ਦੀ ਜੱਗ ਹਸਾਈ ਕਰਦੇ ਨੇ, ਅਜਿਹੇ ਲੋਕ ਸਭ ਤੋਂ ਵੱਡੇ ਖੁਦਗਰਜ਼ ਹੁੰਦੇ ਨੇ। ਉਹਨਾਂ ਦੇ ਗੁਨਾਹ ਸਭ ਤੋਂ ਉੱਪਰ ਦਰਜ ਹੁੰਦੇ ਨੇ, ਕਿਉਂਕਿ ਪਰਮਾਤਮਾ ਨੇ ਮਾਤਾ-ਪਿਤਾ ਦਾ ਸਭ ਤੋਂ ਪਹਿਲਾਂ ਰਿਸ਼ਤਾ ਬਣਾਇਆ ਹੈ, ਜੋ ਗੁੱਸੇ ਵਿੱਚ ਔਲਾਦ ਦੀ ਫਿਕਰ ਕਰੇ, ਅਜਿਹਾ ਨਿਰਸਵਾਰਥ ਫਰਿਸ਼ਤਾ ਬਣਾਇਆ ਹੈ। ਦੂਜੇ ਤਾਂ ਕੇਵਲ ਆਪਣਾ ਫਾਇਦਾ ਜਾਂ ਨੁਕਸਾਨ ਵੇਖਦੇ ਨੇ, ਜਿਹੋ ਜਿਹਾ ਚਾਹਣ ਵੈਸਾ ਪਾਸਾ ਸੁੱਟਦੇ ਨੇ, ਮਗਰ ਮਾਤਾ-ਪਿਤਾ ਸਿਰਫ ਸਾਡਾ ਭਲਾ ਹੀ ਸੋਚਦੇ ਨੇ। ਕਿਤੇ ਸਾਡੇ ਨਾਲ ਕੁਝ ਗਲਤ ਨਾ ਹੋ ਜਾਵੇ, ਇਸ ਲਈ ਉਹ ਵਾਰ-ਵਾਰ ਟੋਕਦੇ ਨੇ। ਉਹਨਾਂ ਦੀ ਟੋਕਾ-ਟਾਕੀ ਨੂੰ ਨਫ਼ਰਤ ਦਾ ਨਾਮ ਨਾ ਦਿਓ। ਇਸ ਨਿਰਸਵਾਰਥ ਪ੍ਰੇਮ ਨੂੰ ਬਦਤਮੀਜ਼ੀ ਦਾ ਇਨਾਮ ਨਾ ਦਿਓ, ਬਦਤਮੀਜ਼ੀ ਦਾ ਇਨਾਮ।